Narinder Modi ਜੀ ਕੋਲ ਰੀਅਲ ਐਜੂਕੇਸ਼ਨ ਹੈ। ਮੈਨੂੰ ਨਹੀਂ ਪਤਾ ਉਹਨਾਂ ਦੀ ਡਿਗਰੀ ਠੀਕ ਹੈ ਕਿ ਨਹੀਂ ਠੀਕ ਹੈ। ਇੰਡੀਅਨ ਰਾਜਨੀਤੀ ਦੇ ਵਿੱਚ ਕੀ ਉਹਨਾਂ ਦਾ ਕੋਈ ਤੋੜ ਹੈ? ਉਹ ਚੰਗੇ ਚੰਗੇ ਬੰਦੇ ਨੂੰ ਪਾਣੀ ਪਿਲਾ ਦਿੰਦੇ ਆ। ਮੈਂ ਰੀਅਲ ਐਜੂਕੇਸ਼ਨ ਦੀ ਗੱਲ ਕਰਦਾ। ਜੇ ਬੱਚੇ ਕੋਲ ਰੀਅਲ ਐਜੂਕੇਸ਼ਨ ਹੋਗੀ, ਜਿਹਦੀ ਮੈਂ ਗੱਲ ਕੀਤੀ ਹੈ, ਸਕੂਲ ਵਾਲੀ ਐਜੂਕੇਸ਼ਨ ਹੋਵੇ, ਸਕੋਲੈਸਟਿਕ ਐਜੂਕੇਸ਼ਨ ਤੇ ਰੀਅਲ ਐਜੂਕੇਸ਼ਨ ਫਰਕ ਹੈ। Narinder Modi ਜੀ ਕੋਲ ਰੀਅਲ ਐਜੂਕੇਸ਼ਨ ਹੈ। ਮੈਨੂੰ ਨਹੀਂ ਪਤਾ ਉਹਨਾਂ ਦੀ ਡਿਗਰੀ ਠੀਕ ਹੈ ਕਿ ਨਹੀਂ ਠੀਕ ਹੈ। ਉਹਦੇ ਨਾਲ ਡਿਗਰੀ ਮਤਲਬ ਕੰਟਰੋਵਰਸ਼ੀਅਲ ਹੈ। ਮੈਂ ਨਹੀਂ ਕਹਿੰਦਾ ਵੀ ਉਹਨਾਂ ਦੀ ਡਿਗਰੀ ਠੀਕ ਹੈ ਜਾਂ ਨਹੀਂ ਠੀਕ, ਠੀਕ ਵੀ ਹੋ ਸਕਦੀ, ਨਹੀਂ ਵੀ ਹੋ ਸਕਦੀ, ਲੇਕਿਨ ਉਹਨਾਂ ਕੋਲ ਰੀਅਲ ਐਜੂਕੇਸ਼ਨ ਹੈ। ਉਹ ਚੰਗੇ ਚੰਗੇ ਬੰਦੇ ਨੂੰ ਪਾਣੀ ਪਿਲਾ ਦਿੰਦੇ ਆ। ਮਤਲਬ ਇੰਡੀਅਨ ਰਾਜਨੀਤੀ ਦੇ ਵਿੱਚ ਕੀ ਉਹਨਾਂ ਦਾ ਕੋਈ ਤੋੜ ਹੈ? Narinder Modi ਦਾ ਕੋਈ ਤੋੜ ਹੈਗਾ? ਨਹੀਂ ਹੈ। ਕੀ ਉਹਨਾਂ ਮਤਲਬ ਇੱਥੇ ਡਿਗਰੀ ਕਿੱਥੇ ਆ ਗਈ? ਪਰ ਰੀਅਲ ਐਜੂਕੇਸ਼ਨ ਜਿਹੜੀ ਹੈ, ਜਿਹੜੀ ਮੈਂ ਸਮਝਦਾ ਵੀ ਸਹੀ ਐਜੂਕੇਸ਼ਨ ਉਹ ਬੱਚੇ ਕੋਲ ਹੋਣੀ ਚਾਹੀਦੀ ਹੈ। ਸਹੀ ਐਜੂਕੇਸ਼ਨ ਕੀ ਹੈ? ਵੀ ਬੰਦੇ ਦਾ ਐਪਲੀਕੇਸ਼ਨ ਆਫ ਮਾਈਂਡ ਹੋਵੇ, ਹਾਜ਼ਰ ਜਵਾਬ ਹੋਵੇ, ਗੱਲਬਾਤ ਠੀਕ ਕਰਦਾ ਹੋਵੇ, ਪੇਸ਼ੈਂਸ ਰੱਖਦਾ ਹੋਵੇ, ਸਾਹਮਣੇ ਵਾਲੇ ਨਾਲ ਲੜਦਾ ਨਾ ਹੋਵੇ, ਮਤਲਬ ਲੌਜੀਕ ਨਾਲ ਗੱਲ ਕਰਦਾ ਹੋਵੇ, ਇਹ ਰੀਅਲ ਐਜੂਕੇਸ਼ਨ ਹੈ। ਜੇ ਕੱਲ੍ਹ ਨੂੰ ਕਿਤੇ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਕ੍ਰਾਈਸਿਸ ਆ ਜਾਂਦੀ ਹੈ, ਤਾਂ ਕ੍ਰਾਈਸਿਸ ਨੂੰ ਕਿਵੇਂ ਮੈਨੇਜ ਕਰਨਾ। ਬਹੁਤ ਬੰਦੇ ਐਸੇ ਹੈ, ਮੈਂ ਐਸੇ ਬੰਦੇ ਦੇਖੇ ਆ। ਇੱਕ ਸਾਡਾ ਕੋਈ ਜਾਣਕਾਰ ਸੀ ਬੰਦਾ, ਉਹਦੇ ਭਣੋਈਏ, ਉਹਦਾ 65,000 ਰੁਪਏ ਦਾ ਕਰਜ਼ਾ ਸੀ ਉਹਦੇ ਸਿਰ, ਉਹ ਸੁਸਾਈਡ ਕਰ ਗਿਆ ਉਹ 65,000 ਰੁਪਏ ਦੇ ਕਰਜ਼ੇ ਵਿੱਚ। ਅੱਜ ਤੋਂ 15 ਕੁ ਸਾਲ, 20 ਸਾਲ ਪਹਿਲੀ ਗੱਲ ਹੈ, 20 ਸਾਲ ਹੋ ਗਏ। ਮੈਂ ਇਹੋ ਜਿਹੇ ਬੰਦੇ ਦੇਖੇ ਜਿਨ੍ਹਾਂ ਦੇ ਸਿਰ ਕਰੋੜਾਂ ਰੁਪਏ ਕਰਜ਼ਾ, ਤੇ ਕਰੋੜਾਂ ਰੁਪਏ ਕਰਜ਼ਾ ਵੀ ਤਾਰ ਦਿੰਦੇ ਆ ਤੇ ਦੁਬਾਰੇ ਫਿਰ ਖੜੇ ਵੀ ਹੋ ਜਾਂਦੇ ਆ ਉਹ। ਤੇ ਕਿਹੜੀ ਐਜੂਕੇਸ਼ਨ ਚੰਗੀ ਹੈ ਤੁਹਾਨੂੰ? 65,000 ਰੁਪਏ ਸੁਸਾਈਡ ਕਰਨਾ ਚੰਗਾ ਜਾਂ ਕਰੋੜਾਂ ਰੁਪਏ ਕਰਜ਼ੇ ਨੂੰ ਲੈ ਕੇ ਉਹਨੂੰ ਮੈਨੇਜ ਕਰਨਾ ਚੰਗਾ? ਤੁਹਾਨੂੰ ਚੀਜ਼ਾਂ ਮੈਨੇਜ ਹੀ ਕਰਨੀ ਨਹੀਂ ਆਉਂਦੀਆਂ। ਪੰਗਾ ਸਾਨੂੰ, ਮੈਂ ਇਹ ਗੱਲ ਕਰਨਾ ਵੀ ਜਿਹੜੀ ਰੀਅਲ ਐਜੂਕੇਸ਼ਨ ਹੈ ਉਹ ਤੁਹਾਨੂੰ ਗੁੱਡ ਮੈਨੇਜਰ ਬਣਾਉਂਦੀ ਹੈ, ਤੁਹਾਨੂੰ ਚੰਗਾ ਮੈਨੇਜਰ ਬਣਾਉਂਦੀ ਹੈ। ਜੇ ਤੁਸੀਂ ਚੰਗੇ ਮੈਨੇਜਰ ਹੋ, ਫਿਰ ਤੁਸੀਂ ਸਾਰਾ ਕੰਮ ਕਰ ਲੋਗੇ। ਆਪਾਂ ਇੱਥੇ ਬੈਠ ਕੇ ਸਟੂਡੀਓ 'ਚ ਪੋਡਕਾਸਟ ਕਰ ਰਹੇ ਹਾਂ, ਜੇ ਅਸੀਂ ਮੈਨੇਜ ਹੀ ਨਾ ਕਰ ਸਕੇ ਇਹਨੂੰ ਤਾਂ ਕਿਵੇਂ ਕਰਾਂਗੇ ਇਹਨੂੰ? ਜਿਹੜਾ ਬੰਦਾ ਮੈਨੇਜ ਕਰ ਸਕਦਾ, ਜਿਹੜਾ ਬੰਦਾ ਮੈਨੇਜਿੰਗ ਸਕਿੱਲ ਹੈ ਜਿਹੜੇ ਬੰਦੇ ਕੋਲ, ਉਹ ਕੁਝ ਵੀ ਕਰ ਲੇਗਾ। ਜਿਹੜੇ ਬੰਦੇ ਕੋਲ ਮੈਨੇਜਿੰਗ ਸਕਿੱਲ ਨਹੀਂ, ਉਹ ਬਣਿਆ ਬਣਾਇਆ ਵੀ ਉਹ ਮਤਲਬ ਵਿਗਾੜ ਦੇਗਾ।